ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਇੱਕ ਵਾਰ ਫਿਰ ਤੋਂ ਦਰਦ ਪੰਜਾਬ ਦੇ ਲੈ ਕੇ ਹਾਜ਼ਰ ਹੋਏ ਆ। ਇਹ ਗੱਲ ਕਰਾਂਗੇ ਰਾਜਾ ਸਾਹਿਬ ਦੇ ਮਜ਼ਾਰਾ ਜੀ ਬਾਰੇ। ਕੀ ਜਗ੍ਹਾ ਨੂੰ ਮੱਥਾ ਟੇਕਦੇ, ਰਾਜਾ ਸਾਹਿਬ ਨੂੰ ਮੱਥਾ ਟੇਕਦੇ ਆ ਜਾਂ ਇਦਾਂ, ਮਤਲਬ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵੀ ਤਾਂ ਉੱਥੇ ਰੱਖੀ ਗਈ ਹੈ ਨਾ, ਮਹਾਰਾਜ ਨੂੰ ਵੀ ਸਜਦਾ ਕਰਦੇ ਆ ਲੋਕੀ। ਲੋਕਾਂ ਦੀ ਆਪਣੀ ਆਪਣੀ ਆਸਥਾ ਹੈਗੀ ਆ ਵੀ ਜਿੱਦਾਂ ਵੀ ਕੋਈ ਕਰਨਾ ਚਾਹੁੰਦਾ ਉੱਦਾਂ ਕਰੀ ਜਾਂਦਾ। ਜਦੋਂ ਉੱਥੇ ਮਹਾਰਾਜ ਦਾ ਸਰੂਪ ਇੱਥੇ ਹੈਗਾ ਆ, ਉਹਦੀ ਵੀ ਮਾਨਤਾ ਪੂਰੀ ਆ। ਜੇ ਤਾਂ ਉੱਥੇ ਕੋਈ ਕੁਤਾਹੀ ਹੁੰਦੀ ਹੋਵੇ ਫਿਰ ਤਾਂ ਬੰਦੇ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ, ਜੇ ਨਹੀਂ ਤਾਂ ਮੇਰੇ ਖਿਆਲ ਨਾਲ ਤਾਂ ਇਹ ਕੋਈ ਤੁਕ ਬਣਦੀ ਨਹੀਂ ਆ। ਬਾਕੀ ਪ੍ਰਹਾਰ ਸਾਹਿਬ, ਤੁਸੀਂ ਦੱਸੋ ਜੀ ਇਹਦੇ ਬਾਰੇ।
ਹਾਂਜੀ, ਸੋਤਾ ਸਾਹਿਬ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਕੱਲ੍ਹ ਜੋ ਦੁਆਬੇ ਏਰੀਏ ਦੇ ਵਿੱਚ ਇੱਕ ਉਹ ਜੋ ਰਾਜਾ ਨਾਭ ਕਮਲ ਸਾਹਿਬ ਦਾ ਜੋ ਗੁਰਦੁਆਰਾ ਹੈਗਾ, ਉਹਨਾਂ ਦੇ ਨਾਮ 'ਤੇ ਬਣਿਆ ਆ। ਉਹਨਾਂ ਦੀ ਜਗ੍ਹਾ ਵੀ ਹੈਗੀ ਆ, ਸ਼ਾਇਦ ਉੱਥੇ ਉਹਨਾਂ ਦਾ ਜੋ ਅੰਤਿਮ ਸੰਸਕਾਰ ਕੀਤਾ ਗਿਆ ਸੀ। ਨਾਲ ਉੱਥੇ ਗੁਰਦੁਆਰਾ ਵੀ ਬਣਿਆ, ਮਹਾਰਾਜ ਦਾ ਬੀੜ ਦਾ ਪ੍ਰਕਾਸ਼ ਹੈ। ਪਾਠ ਉੱਥੇ ਚੱਲਦੇ ਆ ਲਗਾਤਾਰ, ਮੇਲੇ ਲੱਗਦੇ ਆ। ਇੱਥੇ ਜਿਹੜੀ ਇੱਕ ਚੀਜ਼ ਸਾਡੀ ਸਿੱਖ ਕੌਮ ਨੂੰ ਸੋਚਣ ਵਾਲੀ ਆ, ਅਸੀਂ ਇਹ ਚੀਜ਼ ਤਾਂ ਕਹਿੰਦੇ ਆ ਨਹੀਂ ਜੀ ਸਾਨੂੰ ਉੱਥੇ ਮੱਥਾ ਨਹੀਂ ਟੇਕਣਾ ਚਾਹੀਦਾ, ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ ਅਗਰ ਉੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦੇ ਹਾਂ ਜੀ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ।
ਜੀ।
ਕਈ ਚੀਜ਼ਾਂ ਇਸ ਤਰ੍ਹਾਂ ਹੈਗੀਆਂ ਵੀ ਇੱਕ ਕੋਈ ਮਹਾਨ ਆਤਮਾ ਜਦੋਂ ਪੈਦਾ ਹੁੰਦੀ ਆ, ਉਹਦੇ ਨਾਲ ਇੱਕ ਧਰਮ ਦਾ ਇੱਕ ਮਤਲਬ ਅਸੀਂ ਕਹਿ ਸਕਦੇ ਹਾਂ ਵੀ ਕਿਸੇ ਵੀ ਚੀਜ਼ ਦਾ ਇੱਕ ਵਿਸਥਾਰ ਹੁੰਦਾ। ਜਿੱਦਾਂ ਹੁਣ ਰਾਜਾ ਸਾਹਿਬ ਦੇ ਨਾਲ ਜੋ ਉਹਨਾਂ ਦਾ ਅਸਲੀ ਨਾਮ ਤਾਂ ਰਾਜਾ ਨਾਭ ਕਮਲ ਹੈ, ਅਤੇ ਆਮ ਅਸੀਂ ਉਹਨੂੰ ਰਾਜਾ ਸਾਹਿਬ ਹੀ ਕਹਿੰਦੇ ਹਾਂ ਸਾਰੇ ਹੀ, ਅਤੇ ਬਹੁਤ ਮਨੌਤ ਹੈ ਉਸ ਗੁਰਦੁਆਰੇ ਦੀ।
ਹਾਂਜੀ। ਜੀ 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 ਜੀ
ਅਤੇ ਉਹ ਮਹਾਂਪੁਰਸ਼ ਜਿਹੜਾ ਹੈਗਾ, ਉਹ ਜਦੋਂ ਵੀ ਪੈਦਾ ਹੁੰਦਾ, ਉਹ ਇੱਕ ਲੋਕਾਂ ਨੂੰ ਇੱਕ ਸਿੱਧੇ ਰਸਤੇ ਲਾਉਂਦਾ, ਚਾਹੇ ਉਹ ਕਿਸੇ ਵੀ ਧਰਮ 'ਚ ਹੋਵੇ।
ਜੀ।
ਅਸੀਂ ਸਾਰੇ ਧਰਮਾਂ ਦੇ ਵਿੱਚ ਦੇਖਿਆ, ਧਰਮਾਂ ਦੇ ਵਿੱਚ ਸਾਰੇ ਸੰਤਾਂ ਦਾ ਸਤਿਕਾਰ ਸਤਿਕਾਰ ਹੁੰਦਾ।
ਹੂੰ ਹੂੰ
ਉਹਨਾਂ ਦਾ ਕੰਮ ਇਹੀ ਹੁੰਦਾ ਵੀ ਜਿਹੜੀ ਸੰਗਤ ਹੈਗੀ ਜਾਂ ਲੋਕ, ਆਮ ਲੋਕ ਹੈਗੇ ਆ, ਉਹਨਾਂ ਨੂੰ ਸਿੱਧੇ ਰਸਤੇ ਲਾਉਣਾ। ਇਹੀ ਜੋ ਹੈ ਉਹ ਰਾ- ਰਾਜਾ ਨਾਭ ਕਮਲ ਸਾਹਿਬ ਦੇ ਉੱਥੇ ਗੁਰਦੁਆਰੇ ਦੇ ਵਿੱਚ ਪਤਾ ਨਹੀਂ ਕਦੋਂ ਤੋਂ ਚੱਲ ਰਿਹਾ ਇਹ ਉਹ।
ਬਹੁਤ ਪੁਰਾਣੀ ਆ ਮਤਲਬ ਜਗ੍ਹਾ ਇਹ, ਮੈਂ ਤਾਂ ਬਹੁਤ ਛੋਟਾ ਜਿਹਾ ਹੁੰਦਾ ਸੀ ਜਦ ਇਹ ਸੁਣਦੇ ਆ ਮਤਲਬ।
ਹਾਂਜੀ, ਤੇ ਹੋ ਹਾਂਜੀ, ਕਿਉਂਕਿ ਮੈਂ ਵੀ ਉੱਨੀ ਸੌ ਤਰਿਆਸੀ ਚੁਰਾਸੀ ਤੋਂ ਤਾਂ ਮੈਂ ਵੀ ਦੇਖਦਾ, ਇੱਕ ਵਾਰ ਮੇਲੇ 'ਚ ਮੈਂ ਵੀ ਗਿਆ ਸੀ, ਸ਼ਾਇਦ ਉੱਨੀ ਸੌ ਚੁਰਾਸੀ ਜਾਂ ਪਚਾਸੀ ਦੀ ਗੱਲ ਹੈ, ਜਦੋਂ ਪਹਿਲੀ ਵਾਰ ਉੱਥੇ ਗਿਆ।
ਠੀਕ ਹੈ।
ਇੱਕ ਦੋ ਵਾਰ ਬਾਅਦ 'ਚ ਵੀ ਮੌਕਾ ਮਿਲਿਆ ਜਾਣ ਦਾ।
ਹੂੰ
ਅਤੇ ਸਭ ਤੋਂ ਜਿਹੜੀ ਬੜੀ ਗੱਲ ਸਾਡੇ ਸਾਡੇ ਸੋਚਣ ਵਾਲੀ ਆ, ਉਹ ਇਹ ਹੈਗੀ ਆ ਵੀ ਸਾਨੂੰ ਇਹੋ ਜਿਹੀਆਂ ਚੀਜ਼ਾਂ ਨੂੰ ਅੱਗੇ ਨਾ ਉਭਾਰ ਕੇ ਵੀ ਜਿਹਦੇ ਨਾਲ ਸਾਡੀ ਕੌਮ ਦਾ ਨੁਕਸਾਨ ਹੁੰਦਾ, ਉਹ ਉਹਨਾਂ ਚੀਜ਼ਾਂ ਨੂੰ ਪਿੱਛੇ ਰੱਖ ਕੇ ਸਾਨੂੰ ਪੋਜ਼ੀਟਿਵਿਟੀ ਵੱਲ ਜਾਣਾ ਚਾਹੀਦਾ ਵੀ ਸਾਨੂੰ ਕਿ ਕਿੱਥੇ ਜਿਹੜੀ ਸਾਡੀ ਕੌਮ ਨੂੰ ਕਿਸ ਗੱਲ ਕਰਨ ਦੇ ਨਾਲ ਸਹਾਇਤਾ ਮਿਲਦੀ ਆ, ਕਿਸ ਗੱਲ ਗੱਲ ਕਰਨ ਦੇ ਨਾਲ ਸਾਡੀ ਕੌਮ ਨੂੰ ਦਾ ਨੁਕਸਾਨ ਹੁੰਦਾ।
ਹੂੰ ਜੀ ਜੀ। ਹੂੰ
ਜਿਹੜੀ ਗੱਲ ਦੇ ਨਾਲ ਸਾਡੀ ਕੌਮ ਦਾ ਨੁਕਸਾਨ ਹੁੰਦਾ, ਉਹ ਨਹੀਂ ਕਹਿਣੀ ਚਾਹੀਦੀ।
ਜੀ।
ਸਾਡੇ ਬਹੁਤ ਸਾਰੇ ਪ੍ਰਚਾਰਕ ਅੱਜ ਕੱਲ੍ਹ ਇਹ ਪ੍ਰਚਾਰ ਕਰ ਰਹੇ ਹਨ ਕਿ ਉਹ ਰਾਜਾ ਨਾਭ ਕਮਲ ਦਾ ਜੋ ਗੁਰਦੁਆਰਾ ਹੈ, ਉਹ ਉੱਥੇ ਉਹਨਾਂ ਦੀ ਜਗ੍ਹਾ ਵੀ ਬਣੀ ਹੋਈ ਹੈ ਅਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਹੈਗਾ, ਵੀ ਪ੍ਰਕਾਸ਼ ਨਹੀਂ ਹੋਣਾ ਚਾਹੀਦਾ।
ਹੂੰ ਜੀ। ਹੂੰ
ਜਦੋਂ ਸੁੱਖ ਆਸਣ ਕਰਦੇ ਹਾਂ, ਉਦੋਂ ਇੱਕ ਅਸੀਂ ਸ਼ਬਦ ਪੜ੍ਹਦੇ ਹਾਂ, ਜਿੱਥੇ ਜਾਏ ਵਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ।
ਹਾਂਜੀ। ਜੀ। ਸਤਿਗੁਰੂ ਜੀ। ਫਿਰ ਜਦੋਂ ਜਦੋਂ ਮਹਾਰਾਜ ਦਾ ਪ੍ਰਕਾਸ਼ ਹੀ ਉੱਥੇ ਹੋ ਗਿਆ, ਜਦੋਂ ਸਾਡੇ ਸਤਿਗੁਰਾਂ ਨੇ ਜਾ ਕੇ ਆਸਣ ਲਾ ਲਿਆ ਉੱਥੇ, ਤਾਂ ਫਿਰ ਪਿੱਛੇ ਕੀ ਰਹਿ ਗਿਆ? ਉਹ ਤਾਂ ਥਾਂ ਸੁਹਾਵਾ ਹੋ ਗਿਆ ਨਾ।
ਹਾਂਜੀ, ਫਿਰ ਤਾਂ ਹਾਂਜੀ, ਫਿਰ ਤਾਂ ਥਾਂ ਸੁਹਾਵਾ ਹੋ ਗਿਆ।
ਜੀ।
ਅਸੀਂ ਕਹਿੰਦੇ ਕੀ ਆ, ਨਹੀਂ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ।
ਹਾਂ।
ਫਿਰ ਇਹਦਾ ਇਹਦਾ ਮਤਲਬ ਉਹ ਜਿਹੜੀ ਚੀਜ਼ ਹੈਗੀ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਜ਼ਿਆਦਾ ਪਾਵਰਫੁੱਲ ਹੈ। ਜਿਹੜੀ ਜਿਹਦੇ ਜਿਸ ਚੀਜ਼ ਦੇ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ, ਇਹਦਾ ਮਤਲਬ ਉਹ ਜ਼ਿਆਦਾ ਪਾਵਰਫੁੱਲ ਹੈ, ਠੀਕ ਹੈ ਨਾ।
ਹੂੰ।
ਜਦ ਕਿ ਦੁਨੀਆ ਦੇ ਵਿੱਚ ਹਰ ਹਰ ਇੱਕ ਬੰਦਾ ਇਹ ਮੰਨਦਾ ਕਿ ਸਭ ਤੋਂ ਜੋ ਪਾਵਰਫੁੱਲ ਚੀਜ਼ ਹੈਗੀ ਉਹ ਗੁਰੂ ਗ੍ਰੰਥ ਸਾਹਿਬ ਹੈ। ਹੁਣ ਅਗਰ ਅਸੀਂ ਇਹ ਕਹਿ ਦਿੰਦੇ ਹਾਂ ਵੀ ਫਲਾਣੇ ਥਾਂ 'ਤੇ ਲਿਆ ਕੇ ਜੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਦਿੱਤਾ ਜੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਦਿੱਤੀ, ਲੋਕੀ ਜਾ ਕੇ ਤਾਂ ਉਹ ਵਿਚਾਰੇ ਗ੍ਰੰਥੀ ਨੂੰ ਕੁੱਟਦੇ ਕਈਆਂ ਥਾਵਾਂ 'ਤੇ ਵੀ ਤੂੰ ਉੱਥੇ ਕਿਉਂ ਪਾਠ ਕੀਤਾ।
ਜੀ। ਹੂੰ।
ਹੁਣ ਇਹ ਇਹਦਾ ਮਤਲਬ ਹੈ ਵੀ ਉਹ ਉਹ ਗੁਰੂ ਗ੍ਰੰਥ ਸਾਹਿਬ ਦੀ ਤਾਂ ਉੱਥੇ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਦੀ ਤਾਂ ਇੱਜ਼ਤ ਨਹੀਂ ਰਹੀ ਉੱਥੇ। ਇਹ ਨਹੀਂ ਗੱਲ ਵੀ ਕਿਤੇ ਨਹੀਂ ਨਹੀਂ ਇਸ ਇਹੋ ਜਿਹੀ ਚੀਜ਼ 'ਤੇ ਲਿਜਾਣਾ ਚਾਹੀਦਾ ਜਾਂ ਨਹੀਂ ਲਿਜਾਣਾ ਚਾਹੀਦਾ।
ਹੂੰ।
ਇਹ ਜਿਹੜੀ ਇਹ ਇਹੋ ਜਿਹੀ ਚੀਜ਼ ਬਾਰੇ ਸਾਡੇ ਜੋ ਪੰਥਕ ਮਾ ਮਾਮਲੇ ਹੈਗੇ ਆ ਉਹਨਾਂ ਦੇ ਬਾਰੇ ਜਾਂ ਤਾਂ ਸਾਨੂੰ ਸਟ੍ਰਿਕਟ ਹੋਣਾ ਪੈਣਾ।
ਹੂੰ।
ਅਗਰ ਅਸੀਂ ਸਟ੍ਰਿਕਟ ਹੁੰਦੇ ਹਾਂ ਤੇ ਫਿਰ ਜਿਹੜਾ ਸਾਡਾ ਧਰਮ ਆ, ਠੀਕ ਹੈ ਨਾ, ਉਹ ਜਿਹੜੇ ਲੋਕ ਹੈਗੇ ਆ ਉਹ ਫਿਰ ਦੂਜੇ ਪਾਸੇ ਨੂੰ ਜਾਂਦੇ ਆ। ਜਿਵੇਂ ਕਿ ਹੁਣ ਜਿੰਨਾ ਜਿੰਨਾ ਸਿੱਖ ਧਰਮ ਦੇ ਵਿੱਚ ਇਹ ਕੁਰੈ ਕੁਰਹਿਤਾਂ ਆ ਗਈਆਂ, ਹਿੰਦੂ ਧਰਮ 'ਚ ਕੁਰਹਿਤਾਂ ਆਈਆਂ ਸੀਆਂ, ਸਿੱਖ ਧਰਮ ਬਣਿਆ ਸੀ।
ਹਾਂਜੀ। ਹੂੰ।
ਸਿੱਖ ਧਰਮ ਦੇ ਵਿੱਚ ਕੁਰਹਿਤਾਂ ਆ ਗਈਆਂ, ਰਾਧਾ ਸੁਆਮੀ ਬਣ ਗਏ, ਨਿਰੰਕਾਰੀ ਬਣ ਗਏ।
ਹੂੰ।
ਔਰ ਅੱਜ ਕੱਲ੍ਹ ਜਿਹੜਾ ਇਹ ਟ੍ਰੈਂਡ ਚੱਲੀ ਹੋਈ ਹੈ ਕ੍ਰਿਸਚੀਅਨ ਬਣਨੇ ਦੀ, ਜਿਹੜੇ ਸਿੱਖ ਹਨ ਉਹ ਕ੍ਰਿਸਚੀਅਨ ਕਿਉਂ ਬਣ ਰਹੇ ਹਨ?
ਨਿਰੰਕਾਰੀ ਬਣ ਗਏ, ਕ੍ਰਿਸਚੀਅਨ ਬਣਨੇ ਦੀ।
ਕਿਉਂਕਿ ਸਿੱਖ ਧਰਮ ਦੇ ਵਿੱਚ ਕੁਰੀਤੀਆਂ ਆ ਗਈਆਂ।
ਕੁਰੀਤੀਆਂ ਆ ਗਈਆਂ।
ਸਿੱਖ ਧਰਮ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਜੋ ਗਰੀਬ ਨੂੰ ਹੈਲਪ ਨਹੀਂ ਕਰਦੀਆਂ।
ਨਹੀਂ।
ਅਗਰ ਅਸੀਂ ਗੁਰਦੁਆਰਾ ਰਾਜ ਰਾਜਾ ਨਾਭ ਕੰਵਲ ਸਾਹਿਬ ਦੇ ਉੱਪਰ ਕਿੰਤੂ ਪਰੰਤੂ ਕਰਦੇ ਹਾਂ, ਉੱਥੇ ਹਜ਼ਾਰਾਂ ਲੋਕਾਂ ਦੀ ਆਸਥਾ ਹੈ ਉਸ ਗੁਰਦੁਆਰੇ ਦੇ ਉੱਪਰ।
ਹੂੰ। ਹਾਂਜੀ।
ਉਹ ਗੁਰਦੁਆਰਾ ਉਹ ਆਸਥਾ ਟੁੱਟਦੀ ਆ, ਜਗ੍ਹਾ ਬਣੀ ਹੋਈ ਹੈ, ਉਹਦੇ ਕਰਕੇ ਕਿਸੇ ਨੇ ਉੱਥੇ ਗੁਰਦੁਆਰਾ ਬਣਾ ਦਿੱਤਾ, ਠੀਕ ਹੈ ਨਾ।
ਹਾਂਜੀ। ਹਾਂਜੀ।
ਉਹ ਅਗਰ ਤੁਸੀਂ ਕਹਿੰਦੇ ਵੀ ਨਹੀਂ ਜੀ ਉੱਥੇ ਤਾਂ ਗੁਰਦੁਆਰਾ ਨਹੀਂ ਹੋਣਾ ਚਾਹੀਦਾ, ਤਾਂ ਫਿਰ ਉਹ ਅਗਰ ਉੱਥੇ ਪੰਜ ਦਸ ਹਜ਼ਾਰ ਪੱਚੀ ਤੀਹ ਹਜ਼ਾਰ ਸ਼ਰਧਾਲੂ ਆਉਂਦੇ ਆ ਤਾਂ ਉਹ ਫਿਰ ਆਉਣੋਂ ਹਟ ਜਾਣਗੇ।
ਹਾਂਜੀ।
ਉਹ ਹੌਲੀ ਹੌਲੀ ਫਿਰ ਉਹ ਕਹਿਣਗੇ ਵੀ ਨਹੀਂ ਇਹਨਾਂ ਦੇ ਨਾਲੋਂ ਤਾਂ ਸਾਨੂੰ ਦੂਜਾ ਧਰਮ ਚੰਗਾ।
ਉਹ ਫਲਾਨਾ ਚੰਗਾ ਜਾਂ ਧਮਕੜਾ ਚੰਗਾ, ਫਿਰ ਅਸੀਂ ਉੱਧਰ ਨੂੰ ਚੱਲ ਜਾਂਦੇ ਹਾਂ।
ਹਾਂਜੀ
ਇਸੇ ਤਰ੍ਹਾਂ ਤਾਂ ਅੱਗੇ ਹੋਈ ਆ। ਅੱਜ ਤੋਂ ਪਹਿਲਾਂ ਜੋ ਕੁਛ ਆ ਪਿੱਛੇ ਚੱਲ ਰਿਹਾ ਆ, ਰਾਧਾ ਸੁਆਮੀ ਬਣ ਗਏ ਜਾਂ ਡੇਰੇ ਬਣ ਗਏ, ਇਹ ਇਹ ਨਹੀਂ, ਇਹਨਾਂ ਗੱਲਾਂ ਦੀ ਵਜ੍ਹਾ ਨਾਲ ਹੀ ਇਹ ਸਾਰਾ ਕੁਝ ਹੋਇਆ ਕਿ ਸਾਡੇ ਬੰਦੇ ਜਿਹੜੇ ਆ, ਸਾਡੇ ਮੋਢੀ ਬੰਦੇ ਆ, ਉਹ ਮਤਲਬ ਆਪਣੀ ਸਿੱਖ ਕੌਮ ਦਾ ਫਿਕਰ ਨਹੀਂ ਰੱਖਦੇ, ਉਹਦੀ ਹੈਲਪ ਨਹੀਂ ਕਰਦੇ, ਉਲਟਾ ਉਹਦਾ ਮਜ਼ਾਕ ਉਡਾਉਂਦੇ ਆ।
ਹਾਂਜੀ, ਸਹੀ ਗੱਲ ਹੈ। ਵੀ ਉਸ ਚੀਜ਼ ਨੂੰ ਜ਼ਿਆਦਾ ਫੜਦੇ ਹਾਂ ਜਿਹੜੀ ਚੀਜ਼ ਸਾਨੂੰ ਨੁਕਸਾਨ ਕਰਦੀ ਆ।
ਜੀ।
ਅਸੀਂ ਉਸ ਚੀਜ਼ ਨੂੰ ਨਹੀਂ ਫੜਦੇ ਜਿਹੜੀ ਚੀਜ਼ ਸਾਨੂੰ ਫਾਇਦਾ ਦਿੰਦੀ ਆ।
ਜੀ।
ਅਸੀਂ ਇਹ ਜ਼ਰੂਰ ਕਹਿੰਦੇ ਹੈਗੇ ਵੀ ਠੀਕ ਹੈ ਰਾਜਾ ਸਾਹਿਬ ਦਾ ਉੱਥੇ ਜਗ੍ਹਾ ਬਣੀ ਹੋਆ, ਅਸੀਂ ਇਹ ਨਹੀਂ ਕਹਿੰਦੇ ਵੀ ਉੱਥੇ ਹਜ਼ਾਰਾਂ ਲੱਖਾਂ ਸ਼ਰਧਾਲੂ ਹੀ ਮੱਥਾ ਟੇਕਣ ਉੱਥੇ ਗੁਰਦੁਆਰੇ ਆਉਂਦੇ ਆ।
ਜੀ।
ਇਹ ਇਹ ਚੀਜ਼ ਅਸੀਂ ਉਹਨਾਂ ਦੇ ਕਰਕੇ ਕਿੰਨੇ ਜੋ ਹੈਗੇ ਆ ਉਹ ਉਹ ਸਿੱਖੀ ਦੇ ਨਾਲ ਲੋਕ ਜੁੜੇ ਹੋਏ ਆ। ਬਸ ਬਸ ਉੱਥੇ ਜਾ ਕੇ ਦੇਖੋ, ਉਹ ਗੈਰ ਸਿੱਖ ਵੀ ਹੈਗੇ ਆ, ਗੈਰ ਸਿੱਖ ਵੀ ਉੱਥੇ ਮੱਥਾ ਟੇਕਣ ਆਉਂਦੇ ਆ।
ਜੀ। ਨਾਲੇ ਅ, ਪ੍ਰਹਾਰ ਸਾਹਿਬ, ਇਦਾਂ ਹੈ ਵੀ ਕਿਹੜਾ ਕੋਈ ਬਾਂਹ ਫੜ ਕੇ ਲਿਜਾਂਦਾ ਵੀ ਤੁਸੀਂ ਉੱਧਰ ਮੱਥਾ ਟੇਕਣ ਜਾਓ ਤਾਂ ਅ, ਮਹਾਰਾਜ ਨੂੰ ਮੱਥਾ ਨਾ ਟੇਕੋ। ਬੰਦੇ ਦੀ ਆਪਣੀ ਆਪਣੀ ਆਸਥਾ ਹੈ ਹਰ ਇੱਕ ਬੰਦੇ ਦੀ। ਤੁਹਾਨੂੰ ਨਹੀਂ ਚੰਗਾ ਲੱਗਦਾ, ਤੁਸੀਂ ਉੱਧਰਲੇ ਪਾਸੇ ਨਾ ਜਾਓ, ਤੁਸੀਂ ਮਹਾਰਾਜ ਨੂੰ ਮੱਥਾ ਟੇਕ ਕੇ ਵਾਪਸ ਆ ਜਾਓ।
ਹਾਂਜੀ, ਇੱਕ ਮੈਂ ਹੋਰ ਵੀਡੀਓ ਦੇਖੀ ਸੀ ਤਕਰੀਬਨ ਦੋ ਕੁ ਮਹੀਨੇ ਪਹਿਲਾਂ, ਉਹ ਕਿਸੇ ਨੇ ਬਣਾਈ ਹੋਈ ਸੀ, ਉਹਨੇ ਰਾਜਾ ਸਾਹਿਬ ਨੂੰ ਨਾਗਾ ਸਾਧ ਕਿਹਾ।
ਹਾਂਜੀ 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 ਉਹ ਮੈਂ ਵੀ ਸੁਣੀ ਸੀਗੀ।
ਠੀਕ ਹੈ ਨਾ? ਨਾਗਾ ਸਾਧ ਅਗਰ ਉਹਨੇ ਕਿਹਾ ਤਾਂ ਉਹ ਨਾਗਾ ਸਾਧ ਕਰਕੇ ਕੀ ਉਹ ਜਿਹੜੀ ਉੱਥੇ ਸੰਗਤ ਹੈ ਉਹਨਾਂ ਨੇ ਸਾਰੀ ਕਿਸੇ ਦੂਸਰੇ ਧਰਮ 'ਚ ਲੈ ਗਏ?
ਹੂੰ।
ਉਹ ਉੱਥੇ ਤਾਂ ਸ- ਜਿਹੜੀ ਸੰਗਤ ਹੈ ਤਾਂ ਸਿੱਖ ਧਰਮ ਦੇ ਵਿੱਚ ਵੱਲ ਨੂੰ ਜਾ ਰਹੀ ਹੈ। ਫਿਰ ਅਸੀਂ ਉਹਨੂੰ ਮ, ਕਿਸੇ ਨਾਗਾ ਸਾਧ, ਖੈਰ ਨਾਗੇ ਵੀ ਚਲੋ ਆਪਣੇ ਆਪ 'ਚ ਅਗਲੇ ਮਹਾਨ ਹੈਗੇ ਆ, ਪਰ ਅਸੀਂ ਫਿਰ ਵੀ ਜਿਹੜਾ ਅਗਲੇ ਨੂੰ ਇੱਕ, ਕਿਉਂਕਿ ਨਾਗਾ ਸਾਧ ਸਾਧ ਅਗਰ ਉਹ ਕਿਹਾ ਗਿਆ, ਉਹਨੂੰ ਚੰਗਿਆ ਚੰਗਾ ਦੱਸਣ ਲਈ ਨਹੀਂ ਕਿਹਾ ਗਿਆ, ਇੱਕ ਬੁਰੀ ਗੱਲ ਕਰਨ ਲਈ ਕਿਹਾ ਗਿਆ।
ਜੀ। ਹੂੰ। ਜੀ ਜੀ।
ਠੀਕ ਹੈ ਨਾ? ਜਦ ਕਿ ਨਾਗੇ ਸਾਧ ਬਥੇਰੇ ਜਿਹੜੇ ਸਾਧੂ ਹੈਗੇ ਆ, ਉਹ ਉਹ ਵੀ ਬਥੇਰੇ ਪਹੁੰਚੇ ਹੋਏ ਹੈਗੇ ਆ।
ਹੂੰ। ਜੀ।
ਪਰ ਮਤਲਬ ਇੱਥੇ ਜਿਹੜੀ ਚੀਜ਼ ਕਹੀ ਗਈ ਹੈ, ਇੱਥੇ ਉਹ ਉਹ ਰਾਜਾ ਸਾਹਿਬ ਦੀ ਉਲਟ ਕਹੀ ਗਈ ਹੈ, ਨਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਅੱਗੇ ਲਿਆ ਕੇ ਤਾਂ ਉੱਥੇ ਹੋਰ ਸੰਗਤ ਵਧਾਉਣ ਦੀ ਗੱਲ ਕੀਤੀ ਗਈ ਹੈ। ਹੋਰ ਵੀ ਅਸੀਂ ਬਹੁਤ ਸਾਰੇ ਥਾਵਾਂ ਦੇਖਦੇ ਹਾਂ, ਦਰਬਾਰ ਸਾਹਿਬ ਸਾਡਾ ਮੇਨ ਹੈਗਾ, ਦਰਬਾਰ ਸਾਹਿਬ ਜਾਂਦੇ ਹਾਂ, ਉੱਥੇ ਬੇਰੀ ਨੂੰ ਮੱਥਾ ਟੇਕਦੇ ਹਾਂ, ਠੀਕ ਹੈ ਨਾ?
ਹਾਂ, ਹਾਂਜੀ। ਉੱਥੇ ਬੇਰੀ ਨੂੰ ਮੱਥਾ ਟੇਕੀ ਜਾਂਦੇ ਆ।
ਬੇਰੀ ਨੂੰ ਮੱਥਾ ਟੇਕਦੇ ਹਾਂ, ਬਾਬਾ ਬੁੱਢਾ ਜੀ ਦੇ ਥੜੇ ਨੂੰ ਮੱਥਾ ਟੇਕੀ ਜਾਂਦੇ ਹਾਂ, ਬਾਬਾ ਦੀਪ ਸਿੰਘ ਦੀ ਫੋਟੋ ਲੱਗੀ ਹੋਆ, ਅਸੀਂ ਫੋਟੋ ਨੂੰ ਮੱਥਾ ਟੇਕੀ ਜਾਂਦੇ ਹਾਂ, ਠੀਕ ਹੈ ਨਾ?
ਥੜੇ ਨੂੰ ਮੱਥਾ ਟੇਕੀ, ਬੇਅਦਬੀ ਹੈ ਇੱਕ ਕਿਸਮ ਦੀ। ਹੂੰ। ਜਦ ਕਿ ਸਾਨੂੰ ਮਨਾਹੀ ਹੈ ਇਸ ਇਹਨਾਂ ਗੱਲਾਂ ਦੀ।
ਪਰ ਮਤਲਬ ਲੋਕਾਂ ਦੀ ਇੱਕ ਆਸਥਾ ਆ ਵੀ ਅਸੀਂ ਇੱਥੇ ਸਿਰ ਨਿਵਾਉਣਾ, ਅਸਾਂ ਅ- ਅਸੀਂ ਸਾਡੇ ਸਾਡੇ ਇੱਥੇ ਸਾਡਾ ਬਜ਼ੁਰਗ ਬੈਠਾ ਸੀ, ਸਾਡਾ ਇੱਥੇ ਵਡੇਰਾ ਬੈਠਾ ਸੀਗਾ, ਬਾਬਾ ਬੁੱਢਾ ਜੀ ਬੈਠੇ ਸੀਗੇ ਇੱਥੇ, ਤੇ ਇਹ ਉਸ ਜਗ੍ਹਾ ਜਿਹੜੀ ਹੈਗੀ ਆ ਉਹ ਉੱਥੇ ਅਸੀਂ ਮੱਥਾ ਟੇਕੀਏ।
ਜੀ। ਜੀ।
ਤਾਂ ਇਹ ਗੱਲ ਫਿਰ ਉਹ ਉਹ ਰਾਜਾ ਸਾਹਿਬ ਦੇ ਉੱਪਰ ਵੀ ਐਪਲੀ ਅਪਲਾਈ ਹੁੰਦੀ ਹੈ।
ਮੱਥਾ ਟੇਕੀਏ। ਜੀ, ਕਿਉਂ ਨਹੀਂ?
ਉਹ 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 ਵੀ ਤਾਂ ਜਿਹੜੇ ਅੱਜ ਕੱਲ੍ਹ ਦੇ ਸਿੱਖ ਆ, ਇਹਨਾਂ ਦੇ ਵਡੇਰੇ ਸੀਗੇ ਉਹ ਵੀ।
ਹੂੰ। ਜੀ।
ਹੋ ਸਕਦਾ ਹੁਣ ਉਹ ਉਹ ਮੈਨੂੰ ਪਤਾ ਨਹੀਂ, ਬ- ਬਹੁਤਾ ਇਤਿਹਾਸ ਸਾਨੂੰ ਨਹੀਂ ਪਤਾ ਕਿ ਉਹ ਸਿੱਖ ਧਰਮ ਦੇ ਸੀਗੇ ਜਾਂ ਉਹਨਾਂ ਸਿੱਖ ਧਰਮ ਤੋਂ ਵੀ ਪਹਿਲਾਂ ਹੋਏ ਆ, ਕਦੋਂ ਹੋਏ ਆ, ਜਾਂ ਉਹ ਹਿੰਦੂ ਧਰਮ ਦੇ ਸੀਗੇ।
ਹੂੰ ਹੂੰ। ਹੂੰ।
ਪਰ ਜਿਹੜਾ ਉੱਥੇ ਪ੍ਰਚਾਰ ਹੈ, ਪ੍ਰਚਾਰ ਤੇ ਸਿੱਖੀ ਦਾ ਹੋ ਰਿਹਾ ਉੱਥੇ, ਨਾ ਕਿ ਕਿਸੇ ਦੂਸਰੇ ਧਰਮ ਦਾ।
ਸਿੱਖੀ ਦਾ ਹੋ ਰਿਹਾ, ਨਹੀਂ।
ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਜਿ- ਜਦੋਂ ਤਾਂ ਸਿੱਖ ਧਰਮ ਦੇ ਵਿੱਚ ਦੀ ਗੱਲ ਆਉਂਦੀ ਆ, ਫਿਰ ਤਾਂ ਜੀ ਇਹ ਸਾਡਾ ਸ਼ਹੀਦ ਆ, ਕੋਈ ਗੱਲ ਨਹੀਂ ਅਗਰ ਮੱਥਾ ਟੇਕਦੇ ਆ ਤਾਂ।
ਹੂੰ। ਹੂੰ। ਹੂੰ।
ਜਿਸ ਵੇਲੇ ਕਿਸੇ ਦੂਜਾ ਆਉਂਦਾ, ਨਹੀਂ ਜੀ ਇਹ ਮਨਮਤ ਆ। ਵੀ ਸਾਨੂੰ ਜਿਹੜੀ ਸਭ ਤੋਂ ਵੱਡੀ ਗੱਲ ਹੈ, ਉਹ ਸਿੱਖਾਂ ਨੂੰ ਪੋਜ਼ਿਟਿਵਿਟੀ ਵੱਲ ਜਾਣਾ ਪੈਣਾ।
ਜੀ।
ਅਸੀਂ ਸਾਡੇ ਗੁਰਦੁਆਰਿਆਂ ਦੇ ਵਿੱਚ ਸਾਡੇ ਪ੍ਰਚਾਰਕ ਆਉਂਦੇ ਆ, ਸਾਡਾ ਹੀ ਇੱਕ ਧਰਮ ਆ ਜਿਹਦੇ ਪ੍ਰਚਾਰਕ ਆਪਣੇ ਹੀ ਧਰਮ ਦਾ ਪ੍ਰਚਾਰ ਕਰਨ ਲਈ ਪੈਸੇ ਪੈਸੇ ਲੈਂਦੇ ਆ।
ਜੀ।
ਨਹੀਂ ਤਾਂ ਤੁਸੀਂ ਕ੍ਰਿਸਚੀਅਨ ਧਰਮ ਦੇਖ ਲਓ, ਹਿੰਦੂ ਧਰਮ ਦੇਖ ਲਓ, ਮੁਸਲਿਮ ਧਰਮ ਦੇਖ ਲਓ, ਉਹਨਾਂ ਦਾ ਕੋਈ ਵੀ ਪ੍ਰਚਾਰਕ ਕਦੀ ਵੀ ਪੈਸੇ ਨਹੀਂ ਲੈਂਦਾ।
ਹੂੰ। ਹੂੰ। ਨਹੀਂ।
ਅਗਰ ਹੋ ਸਕਦਾ ਜੋ ਪੁਜਾਰੀ ਨੂੰ ਚੜਾਵਾ ਚੜ੍ਹਦਾ ਉਹ ਖਾਂਦਾ ਹੋਊਗਾ ਉਹ, ਲੇਕਿਨ ਕੋਈ ਇਹ ਨਹੀਂ ਦੂ- ਆਉਂਦਾ ਵੀ ਠੀਕ ਹੈ ਫਲਾਨੇ ਥਾਂ ਤੋਂ ਬੰਦਾ ਆਇਆ ਤੇ ਉਹ ਪ੍ਰਚਾਰ ਕਰਨ ਆਇਆ ਤੇ ਉਹ ਪੈਸੇ ਮੰਗਦਾ।
ਹੂੰ।
ਇੱਕ ਇੱਥੇ ਇੱਕ ਟ੍ਰੈਂਡ ਬਣ ਗਈ ਆ। ਇੱਕ ਤਾਂ ਮੰਨ ਲਓ ਵੀ ਕਿਸੇ ਬੰਦੇ ਦੇ ਕੋਲ ਕੋਈ ਪੈਸੇ ਨਹੀਂ ਹੈਗੇ, ਉਹਦੇ ਕੋਲ ਨੌਕਰੀ ਨਹੀਂ ਹੈਗੀ, ਉਹ ਇਹ ਕੰਮ ਕਰਦਾ, ਉਹ ਉਹ ਢਾਡੀ ਬਣਦਾ, ਉਹ ਰਾਗੀ ਬਣਦਾ ਤੇ ਉਹਦਾ ਪ੍ਰੋਫੈਸ਼ਨ ਬਣ ਜਾਂਦਾ ਤੇ ਉਹਨੂੰ ਤਨਖਾਹ ਮਿਲੂਗੀ ਤਾਂ ਉਹ ਅ, ਆਪਣਾ ਪਰਿਵਾਰ ਚਲਾਊਗਾ।
ਹੂੰ। ਜੀ। ਹੂੰ। ਹੂੰ। ਜੀ। ਆਪਣਾ ਪਰਿਵਾਰ ਚਲਾਊਗਾ।
ਇੱਕ ਜਿਹੜੇ ਹੋਰ ਹੈਗੇ ਆ, ਉਹ ਜਿਵੇਂ ਤੁਸੀਂ ਯੂਰਪ ਜਾਂ ਬਾਕੀ ਦੇਸ਼ਾਂ ਦੇ ਵਿੱਚ ਦੇਖੋਗੇ, ਉਹ ਕੰਮ ਵੀ ਕਰਦੇ ਆ ਸੋਮਵਾਰ ਤੋਂ ਸ਼ਨੀਵਾਰ ਤੱਕ, ਔਰ ਐਤਵਾਰ ਨੂੰ ਉਹ ਕਵੀਸ਼ਰ ਢਾਡੀ ਬਣ ਜਾਂਦੇ ਆ।
ਹੂੰ। ਹੂੰ ਹੂੰ ਹਾਂਜੀ।
ਤੋਂ ਉੱਥੋਂ ਵੀ ਤਿੰਨ ਤਿੰਨ ਸੌ ਯੂਰੋ, ਚਾਰ ਚਾਰ ਸੌ ਯੂਰੋ ਐਤਵਾਰ ਦਾ ਲੈ ਕੇ ਆਉਂਦੇ ਆ।
ਲੈ ਕੇ ਆਉਂਦੇ। ਹੂੰ।
ਇਹ ਪ੍ਰਚਾਰ ਥੋੜ੍ਹੀ ਹੋਇਆ, ਇਹ ਤਾਂ ਇੱਕ ਕਮਾਈ ਦਾ ਸਾਧਨ ਬਣ ਗਿਆ।
ਨਾ, ਕਮਾਈ ਦਾ ਸਾਧਨ ਬਣ ਗਿਆ।
ਉਹੀ ਗੱਲ ਜਿਹੜੀ ਅਸੀਂ ਅਗਰ ਦੇਖਦੇ ਹਾਂ ਤੇ ਰਾਜਾ ਸਾਹਿਬ ਬਾਰੇ, ਤੇ ਉੱਥੇ ਤਾਂ ਸਿੱਖੀ ਦਾ ਪ੍ਰਚਾਰ ਉਹ ਤਾਂ ਉੱਥੇ ਹੋ ਰਿਹਾ, ਬੇਸ਼ੱਕ ਉਹ ਰਾਜਾ ਸਾਹਿਬ ਇਸ ਵੇਲੇ ਹੈ ਜਾਂ ਨਹੀਂ ਹੈ, ਠੀਕ ਹੈ ਨਾ।
ਹੂੰ ਹੂੰ
ਲੇਕਿਨ ਜੋ ਵੀ ਉੱਥੇ ਅਗਰ ਕੋਈ ਚੜ੍ਹਾਵਾ ਚੜ੍ਹਦਾ ਹੋ, ਕਿਤੇ ਚੰਗੀ ਥਾਂ 'ਤੇ ਜਾਂਦਾ ਹੋਊਗਾ, ਉੱਥੇ ਲੋਕਾਂ ਲੋਕ ਆਉਂਦੇ ਆ ਤਾਂ ਉਹਨਾਂ ਨੂੰ ਚੰਗੀ ਸਿੱਖਿਆ ਮਿਲਦੀ ਹੋਊਗੀ।
ਜੀ
ਕਿਸੇ ਟਾਈਮ 'ਤੇ ਅਗਰ ਜਿਸ ਜਿਸ ਵੀ ਬੰਦੇ ਨੇ ਉੱਥੇ, ਹੋ ਸਕਦਾ ਉਹਨਾਂ ਦੇ ਵੰਸ਼ਜ ਹੀ ਹੋਣ ਸਿੱਖ, ਜਿਨ੍ਹਾਂ ਨੇ ਉੱਥੇ ਗੁਰਦੁਆਰਾ ਬਣਾ ਦਿੱਤਾ, ਹੁਣ ਮੈਨੂੰ ਪਤਾ ਨਹੀਂ ਉਹ ਕਿਹਨੇ ਬਣਾਇਆ, ਤੇ ਉਹਨਾਂ ਨੇ ਇਹੀ ਸੋਚਿਆ ਹੋਊਗਾ ਠੀਕ ਠੀਕ ਹੈ ਜੀ, ਕੱਲ੍ਹ ਨੂੰ ਸਾਡੀ ਜਿਹੜਾ ਸਾਡਾ ਸਿੱਖ ਧਰਮ ਆ ਇਹ ਇਹ ਅੱਗੇ ਵਧੂਗਾ, ਇਹ ਵਧੂਗਾ, ਅਸੀਂ ਇੱਥੇ ਗੁਰਦੁਆਰਾ ਬਣਾਇਆ ਤੇ ਇੱਥੇ ਰਾਜਾ ਸਾਹਿਬ ਦੀ ਕਿਰਪਾ ਹੋਊਗੀ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਹੋਊਗੀ ਤੇ ਅਸੀਂ ਅੱਗੇ ਸਹੀ ਰਸਤੇ ਵੱਲ ਜਾ ਸਕਦੇ ਹਾਂ।
ਜੀ ਹੂੰ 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 ਹਾਂਜੀ, ਸਹੀ ਰਸਤੇ ਵੱਲ ਸੀ।
ਜਦ ਕਿ ਅੱਜ ਅੱਜ ਜਿਹੜੀ ਹੈਗੀ ਆ ਉਹ ਟ੍ਰੈਂਡ ਦੂਜੇ ਪਾਸੇ ਨੂੰ ਬਣਾ ਰਿਹਾ, ਨਹੀਂ ਜੀ ਉੱਥੇ ਤਾਂ ਉਹ ਜਗ੍ਹਾ ਬਣੀ ਹੋਈ ਹੈ।
ਹੂੰ। ਇੱਕ ਹੋਰ ਦ- ਦੇਖਿਆ ਪ੍ਰਹਾਰ ਸਾਹਿਬ, ਇੱਕ ਜਗ੍ਹਾ ਦੇ ਉੱਤੇ ਕਿਤੇ ਕੋਈ ਬ- ਉੱਥੇ ਮਹਾਰਾਜ ਦਾ ਪ੍ਰਕਾਸ਼ ਵੀ ਸੀਗਾ ਤੇ ਉੱਥੇ ਬੰਦਾ ਉਹ ਮਤਲਬ ਲੋਕਾਂ ਨੂੰ ਅ, ਪੁੱਛਾਂ ਦਿੰਦਾ ਫਿਰਦਾ ਸੀ, ਅਸੀਂ ਇੱਦਾਂ ਕਰਦੇ ਉੱਦਾਂ ਕਰ- ਉਹ ਉੱਥੇ ਇਹ, ਗਲਤ ਕੰਮ ਵੀ ਹੁੰਦੇ ਸੀਗੇ। ਤੇ ਉਹਦੇ ਵਿੱਚ ਇੱਕ ਮੁੰਡਾ ਹੈਗਾ ਆਪਣੇ, ਉਹ ਹੈ ਤਾਂ ਵੈਸੇ ਤਾਂ ਮੁ- ਮੁਸਲਮਾਨਾਂ ਦਾ ਮੁੰਡਾ ਹੈ, ਲੇਕਿਨ ਉਹ ਉਹਨੇ ਸਿੱਖ ਧਰਮ ਦੇ ਵਿੱਚ ਆਇਆ ਹੈ, ਉਹ ਸਿੰਘ ਸਜਿਆ ਆ, ਨਿਹੰਗ ਸਿੰਘ ਇਸ ਵੇਲੇ ਅੰਮ੍ਰਿਤਪਾਲ ਸਿੰਘ ਮਹਿਰੋਂ। ਉਹਨੇ ਉਹ ਬੰਦੇ ਦੇ ਸਾਰਾ ਕੁਛ ਮਤਲਬ ਅਹ, ਚੰਗੀ ਤਰ੍ਹਾਂ ਰੈਕੀ ਕਰਕੇ ਉਹਦਾ ਸਾਰਾ ਕੁਛ ਹੀ ਉਹਨੂੰ ਪ- ਅਮ, ਜਾਣੀ ਉਹਦੀਆਂ ਵੀਡੀਓ ਵੀ ਬਣ ਗਈਆਂ ਤੇ ਮਤਲਬ ਉਹ ਆਪ ਬੰਦਾ ਮੰਨ ਵੀ ਗਿਆ ਕਿ ਮੈਂ ਹਾਂ ਇਹ ਗਲਤ ਕੰਮ ਕੀਤੇ ਆ। ਤੇ ਹੁਣ ਇਸ ਵੇਲੇ ਉਹਨੂੰ ਵਿਚਾਰੇ ਨੂੰ ਬਚਾਉਣ ਦੀ ਖਾਤਰ ਤੇ ਅਮ, ਉਲਟਾ ਉੱਤੇ ਕੇਸ ਪਾਉਣ ਡਏ ਵਾ। ਉਹ ਬੰਦੇ ਦੀ ਇੰਨੀ ਪਾਵਰ ਹੀ ਇੰਨੀ ਆ ਜਿਹੜੇ ਉਸ ਉਹ ਬੰਦੇ ਦੀ, ਉਹ ਤਾਂ ਪਤਾ ਨਹੀਂ ਉਹ ਮਤਲਬ ਕੀ ਕੀ ਕਰ ਸਕਦਾ ਹੈ। ਹੁਣ ਉਹਨੂੰ ਵਿਚਾਰੇ ਨੂੰ ਇਸ ਵੇਲੇ ਆਪਣੀ ਜਾਨ ਦੇ ਸੰਦੇ ਪਏ ਵੀ ਮੈਂ ਕਰਾਂ ਤੇ ਕਰਾਂ ਕੀ ਕਰਾਂ। ਇੱਕ ਪਾਸੇ ਤਾਂ ਗਰੀਬਾਂ ਦੀ ਹੈਲਪ ਕਰਦਾ ਆ, ਹਰ ਇੱਕ ਬੰਦੇ ਦੇ ਨਾਲ ਖੜਦਾ ਆ ਜਿੱਥੇ ਕੋਈ ਗੱਲਬਾਤ ਇੱਦਾਂ ਦੀ ਹੁੰਦੀ ਆ, ਉਲਟਾ ਉਹਦੇ ਤੇ ਕੇਸ ਪਤਾ ਨਹੀਂ ਕਿੰਨੇ ਕੁ ਪਏ ਉਹ ਤੇ ਤਰੀਕਾਂ ਭੁਗਤਦਾ ਫਿਰਦਾ, ਜਦ ਕਿ ਉਹਨਾਂ ਨੂੰ ਚਾਹੀਦਾ ਸੀਗਾ ਕਿ ਹੈਲਪ ਕਰਨੀ ਚਾਹੀਦੀ ਸੀ ਉਹਦੀ ਸਾਡੇ ਸਿੰਘਾਂ ਨੂੰ।
ਇਹ ਸਿੱਖ ਧਰਮ ਦੇ ਵਿੱਚ ਅਗਰ ਤੁਸੀਂ ਦੇਖੋਗੇ ਨਾ, ਇਹਦਾ ਇਤਿਹਾਸ ਪੜ੍ਹ ਕੇ ਦੇਖੋਗੇ, ਇਹ ਸਿੱਖ ਕਦੀ ਹਾਰੇ ਨਹੀਂ ਆ, ਇਹਨਾਂ ਨੂੰ ਹਰਾਇਆ ਤਾਂ ਆਪਣਿਆਂ ਨੇ ਹਰਾਇਆ।
ਹੂੰ। ਆਪਣਿਆਂ ਨੇ ਆਪਣਿਆਂ ਨੇ ਮਰਾਇਆ।
ਤੁਸੀਂ ਪਿਛ ਪਿਛਲੇ ਤੋਂ ਜ਼ਿਆਦਾ ਸਿੱਖ ਧਰਮ ਦੀ ਬਣਿਆ ਹੈ, ਜਾਂ ਜਦੋਂ ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ 'ਤੇ ਫੌਜ ਵੀ ਬਣੀ ਹੈ, ਉਹ ਤੋਂ ਬਾਅਦ ਜਿੰਨੀਆਂ ਵੀ ਸਿੱਖਾਂ ਨਾਲ ਗੱਦਾਰੀਆਂ ਕੀਤੀਆਂ ਉਹ ਸਿੱਖ ਹੀ ਸੀਗੇ।
ਹੂੰ ਹੂੰ ਸਿੱਖੇ ਹੀ ਸੀ।
ਅਗਰ ਸੌ ਪਰਸੈਂਟ ਨਹੀਂ ਕਹਿ ਸਕਦੇ, ਮਤਲਬ ਪਚਾਨਵੇਂ ਪਰਸੈਂਟ ਉਹ ਸਿੱਖ ਹੀ ਸੀਗੇ।
ਹੂੰ।
ਅੱਜ ਤੱਕ ਵੀ ਉਹੀ ਉਹੀ ਹੋ ਰਿਹਾ।
ਉਹੀ ਚੱਲ ਰਿਹਾ।
ਜਿਹੜਾ ਇਹ ਇਹ ਲੱਗਦਾ ਵੀ ਠੀਕ ਹੈ ਜੀ ਇਹ ਸਿੱਖ ਧਰਮ ਦਾ ਇਸ ਵੇਲੇ ਪਪੂਲਰ ਬਣ ਰਿਹਾ ਬੰਦਾ, ਉਹ ਉਹਨੂੰ ਜਿਹੜੀ ਪੋਲੀਟੀਸ਼ਨ ਹੈਗੇ, ਪੋਲੀਟਿਕਸ ਹੈਗੀ ਆ, ਉਹ ਕਹਿੰਦੇ ਵੀ ਅਗਰ ਇਹ ਅੱਗੇ ਆ ਗਿਆ ਤੇ ਸਾਡੀ ਇਮੇਜ ਡਾਊਨ ਹੋ ਜਾਣੀ ਆ, ਸਾਨੂੰ ਕਿਸੇ ਨੇ ਨਹੀਂ ਪੁੱਛਣਾ।
ਹੂੰ ਹੂੰ
ਇਹ ਇਹ ਆਪਣੀ ਜਿਹੜੀ ਟੌਪ ਤੇ ਜਾਂਦਾ ਉਹ ਤੋਂ ਪਹਿਲਾਂ ਪਹਿਲਾਂ ਇਹਨੂੰ ਦੱਬ ਦਿਓ।
ਹੂੰ। ਇਹਨੂੰ ਦੱਬ ਦਿਓ ਤੇ ਸਾਨੂੰ ਕੋਈ ਪੁੱਛਣ ਲੱਗ ਪਵੇ।
ਹਾਂਜੀ, ਇਹ ਅੰਗਰੇਜ਼ਾਂ ਦੇ ਟਾਈਮ ਤੇ ਵੀ ਇਹੀ ਸੀਗਾ, ਇਹ ਉਦੋਂ ਅੰਗਰੇਜ਼ਾਂ ਤੋਂ ਬਾਅਦ 'ਚ ਵੀ ਇਸ ਤਰ੍ਹਾਂ ਹੀ ਹੋਇਆ।
ਹੂੰ।
ਅੱਜ ਤੱਕ ਜੋ ਹੈਗੇ ਇੱਕ ਟ੍ਰੈਂਡ ਇੱਕ ਬਣ ਗਈ ਹੋਆ ਕਿ ਜਿਹੜੀ ਕੋਈ ਜਿਹੜਾ ਅੱਗੇ ਲਾਲਚ ਦੇ ਵਿੱਚ ਆਉਂਦਾ ਉਹ ਵੀ ਸਿੱਖ ਹੀ ਹੁੰਦਾ, ਉਹ ਮਰਵਾਉਂਦਾ ਵੀ ਸਿੱਖ ਨੂੰ ਹੀ ਹੈ।
ਹੂੰ। ਜੀ। ਇੱਦਾਂ ਹੀ ਆ।
ਹਾਂਜੀ, ਚਾਹੇ ਉਹ ਤੁਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗੱਲ ਲੈ ਲਓ ਜਾਂ ਕਿਸੇ ਹੋਰ ਦੀ ਗੱਲ ਲੈ ਲਓ।
ਹੂੰ।
ਦੂਜੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉਹ ਗੁਰੂ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦੇ ਵਿੱਚ ਉਹ ਬੰਦਾ ਪੁੱਛਾਂ ਦਿੰਦਾ ਸੀ, ਉਹ ਜਿਹੜੀ ਪੁੱਛਾਂ ਦੇਣੀਆਂ ਇਹ ਇਹੋ ਜਿਹੀਆਂ ਚੀਜ਼ਾਂ ਇਹ ਤਾਂ ਗਲਤ ਹੈ।
ਹਾਂ।
ਇਹ ਮੈਂ ਤੁਹਾਨੂੰ ਦੱਸਦਾ, ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਗਰ ਜਦੋਂ ਤੁਸੀਂ ਅਗਰ ਅੱਜ ਤੋਂ ਤਕਰੀਬਨ ਸੱਠ ਸੱਤਰ ਜਾਂ ਪੰਜਾਹ ਸਾਲ ਸੌ ਸਾਲ ਪੁਰਾਣਾ ਇਤਿਹਾਸ ਪੜ੍ਹੋ ਜਾਂ ਉਹ ਤੋਂ ਪਹਿਲਾਂ ਕਦੋਂ ਤੋਂ ਚੱਲਦਾ ਆ ਰਿਹਾ, ਉਹਦੇ ਵਿੱਚ ਇਸ ਤਰ੍ਹਾਂ ਹੁੰਦੀ ਸੀ ਵੀ ਕਈ ਜਿਹੜੇ ਜਿਹੜੇ ਗੁਰਦੁਆਰੇ ਦੇ ਗ੍ਰੰਥੀ ਹੁੰਦੇ ਸੀ ਨਾ ਸਿਆਣੇ, ਸਿਆਣਿਆਂ ਦੇ ਜਦੋਂ ਕਿਸੇ ਨੂੰ ਪ੍ਰੋਬਲਮ ਆਉਂਦੀ ਸੀ ਨਾ ਕਿਸੇ ਪਰਿਵਾਰ ਦੇ ਵਿੱਚ, ਉਹ ਗ੍ਰੰਥੀ ਸਿੰਘ ਦੇ ਕੋਲ ਜਾਂਦੇ ਸੀਗੇ।
ਹਾਂਜੀ। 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 ਜੀ।
ਉਹ ਕਹਿੰਦੇ ਸਿੰਘ ਸਾਹਿਬ ਵੀ ਸਾਨੂੰ ਆਹ ਪ੍ਰੋਬਲਮ ਆਈ ਆ, ਸਾਨੂੰ ਇਹਦਾ ਕੋਈ ਉਪਾਅ ਦੱਸੋ।
ਜੀ।
ਉਹ ਜਿਹੜੇ ਗ੍ਰੰਥੀ ਸਿੰਘ ਹੁੰਦੇ ਸੀਗੇ ਉਹ ਇੱਕ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇੱਕ ਸ਼ਬਦ ਦਿੰਦੇ ਹੁੰਦੇ ਸੀਗੇ ਉਹਨਾਂ ਨੂੰ ਵੀ ਤੁਸੀਂ ਇੱਦਾਂ ਕਰੋ, ਆਹ ਸ਼ਬਦ ਲਓ ਵੀ ਇਹ ਸ਼ਬਦ ਨੂੰ ਤੁਸੀਂ ਇੱਕ ਦਿਨ ਦੇ ਵਿੱਚ ਸੌ ਵਾਰ ਪੜ੍ਹੋ ਜਾਂ ਦੋ ਸੌ ਵਾਰ ਪੜ੍ਹੋ।
ਹੂੰ। ਹੂੰ।
ਉਹ ਜੋ ਵੀ ਉਹਨਾਂ ਨੂੰ ਸਿੱਖਿਆ ਦਿੰਦੇ ਸੀ ਵੀ ਇਹਨੂੰ ਇਸ ਇਸ ਤਰ੍ਹਾਂ ਕਰੋ, ਉਹ ਉਸ ਇਸ ਤਰ੍ਹਾਂ ਕਰਦੇ ਸੀਗੇ।
ਜੀ। ਹਾਂਜੀ। ਜੀ।
ਅਤੇ ਇਹ ਜਿਹੜੀ ਉਹਨੇ ਇਹ ਸਿੱਖਾਂ ਦੇ ਵਿੱਚ ਉਹ ਜਿਹੜੀ ਪੁੱਛਣ ਦੀ ਹੈਗੀ ਜੇ ਟ੍ਰੈਂਡ ਤੁਸੀਂ ਕਹਿੰਦੇ ਇਸ ਪਾਸੇ ਆਇਆ, ਇਹ ਇਹ ਇਸ ਪਾਸੇ ਨੂੰ ਗਲਤ ਆ ਗਿਆ।
ਹੂੰ। ਜੀ।
ਪੁਰਾਣੇ ਸਮੇਂ ਦੇ ਵਿੱਚ ਇਹੋ ਹੀ ਹੁੰਦਾ ਸੀ ਵੀ ਉਹ ਗ੍ਰੰਥੀ ਸਿੰਘ ਇੱਕ ਸ਼ਬਦ ਦੇ ਦਿੰਦਾ ਸੀ ਵੀ ਇਹਨੂੰ ਤੁਸੀਂ ਰਿਪੀਟ ਪੜ੍ਹੋ, ਪੜ੍ਹੀ ਜਾਓ, ਸਾਰਾ ਪਰਿਵਾਰ ਇਕੱਠਾ ਹੋ ਕੇ।
ਹੂੰ। ਜੀ, ਪੜ੍ਹੀ ਜਾਓ, ਪੜ੍ਹੀ ਜਾਓ।
ਹਾਂਜੀ, ਇਹ ਜੋ ਪੁੱਛਾਂ ਵਾਲੀਆਂ ਤੇ ਇਹ ਚੀਜ਼ ਤਾਂ ਨਾ ਸਾਡੇ ਧਰਮ 'ਚ ਹੈਗੀ ਆ। ਇਹ ਇਹ ਉੱਦਾਂ ਵੀ ਅਗਰ ਕੋਈ ਕਰਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਉਹ ਗਲਤ ਹੈ, ਸਿੱਖੀ ਸਿਧਾਂਤਾਂ ਦੇ ਉਲਟ ਹੈ।
ਹੂੰ। ਤਾਂ ਮਾੜੀ ਗੱਲ ਹੈ। ਹੂੰ। ਪਰ ਇੱਥੇ ਇੱਥੇ ਰਾਜਾ ਸਾਹਿਬ ਦੇ ਜ- ਉੱਥੇ ਮਜ਼ਾਰਾ ਪਿੰਡ ਦੇ ਵਿੱਚ ਤਾਂ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ। ਉਹ ਤਾਂ ਹੁਣ ਪਤਾ ਨਹੀਂ ਲੋਕਾਂ ਨੂੰ ਕਿਉਂ ਐਵੇਂ ਲੱਤਾਂ ਖਿੱਚਣ ਲੱਗੇ ਹੋ, ਕੋਈ ਗੱਲ ਦੀ ਸਮਝ ਨਹੀਂ ਲੱਗਦੀ।
ਨਹੀਂ, ਉਹ ਤੁਹਾਨੂੰ ਮੈਂ ਉਹੀ ਦੱਸਿਆ ਨਾ ਵੀ ਜਿਹੜੇ ਸਾਡੇ ਲੋਕ ਹੈ ਉਹ ਇਹ ਇਹ ਸਿਰਫ ਨੈਗੇਟਿਵ ਨੂੰ ਛੇਤੀ ਫੜਦੇ ਆ, ਇਹ ਪੋਜ਼ੀਟਿਵ ਨੂੰ ਨਹੀਂ ਫੜਦੇ।
ਹੂੰ। ਜੀ।
ਇਹ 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 ਨਹੀਂ ਸੋਚਦੇ ਵੀ ਇੱਕ ਰਾਜਾ ਸਾਹਿਬ ਦੇ ਕਰਕੇ ਕਿੰਨੇ ਹਜ਼ਾਰਾਂ ਜੋ ਲੋਕ ਜਿਹੜੇ ਸਿੱਖੀ ਦੇ ਨਾਲ ਜੁੜੇ ਹੋਏ ਆ, ਚਾਹੇ ਉਹ ਸਿੱਖੀ ਧਰਮ ਨੂੰ ਮੰਨਣ ਜਾਂ ਨਾ ਮੰਨਣ, ਠੀਕ ਹੈ ਨਾ, ਉਹ ਉਹ ਫਿਰ ਵੀ ਉੱਥੇ ਮੱਥਾ ਟੇਕਣ ਆਉਂਦੇ, ਉੱਥੇ ਬਾਹਰ ਦੁਕਾਨਾਂ ਲਾਉਣ ਆਉਂਦੇ ਆ।
ਪੋਜ਼ੀਟਿਵ ਨੂੰ। ਜੀ। ਜੀ। ਹਾਂਜੀ।
ਇਹ ਇਹ ਚੀਜ਼ ਇਹ ਲੋਕ ਨਹੀਂ ਸੋਚਦੇ।
ਨਾ।
ਇਹਨੇ ਇਹਨਾਂ ਦਾ ਕੀ ਕੰਮ ਹੁੰਦਾ ਪ੍ਰਚਾਰਕਾਂ ਦਾ? ਇਹਨਾਂ ਨੇ ਜਾਂ ਤਾਂ ਵੀਡੀਓ ਬਣਾ ਕੇ ਪੈਸੇ ਕਮਾਉਣੇ ਆ, ਜਾਂ ਨੇ ਗੁਰਦੁਆਰੇ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਝੂਠ ਬੋਲ ਬੋਲ ਕੇ ਲੋਕਾਂ ਨੂੰ ਉਕਸਾਉਣਾ ਅਤੇ ਉਹਨਾਂ ਤੋਂ ਪੈਸੇ ਕਢਾਉਣੇ ਆ।
ਹੂੰ।
ਬਸ ਇਹਨਾਂ ਦਾ ਆਹ ਚੀਜ਼ ਹੈ ਨਾ, ਸਿੱਖੀ ਨਾਲ ਇਹਨਾਂ ਲੋਕਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਅਗਰ ਮਤਲਬ ਉਹ ਅਗਰ ਉਹ ਰਾਜਾ ਸਾਹਿਬ ਵਾਲੀ ਮਨਮਤ ਹੈ ਤਾਂ ਫਿਰ ਬੇਰੀ ਨੂੰ ਮੱਥਾ ਟੇਕਣਾ ਹੀ ਮਨਮਤ ਹੈ, ਫਿਰ ਥੜੇ ਨੂੰ ਮੱਥਾ ਟੇਕਣਾ ਹੀ ਮਨਮਤ ਹੈ, ਫਿਰ ਬਾਬਾ ਦੀਪ ਸਿੰਘ ਦੀ ਫੋਟੋ ਨੂੰ ਮੱਥਾ ਟੇਕਣਾ ਹੀ ਮਨਮਤ ਹੈ, ਠੀਕ ਹੈ ਨਾ।
ਹੂੰ। ਉਹ ਵੀ ਮਨਮਤ ਹੈ। ਜੀ। ਜੀ।
ਫਿਰ ਉਹ ਉਹ ਚੀਜ਼ ਕਿਸੇ ਨੇ ਨਹੀਂ ਬੋਲਣੀ।
ਸੋ ਇਹ ਸੀਗਾ ਜੀ ਅੱਜ ਦਾ ਜੋ ਅਸੀਂ ਗੱਲਾਂ ਬਾਤਾਂ ਕੀਤੀਆਂ, ਤੇ ਮੇਰੇ ਖਿਆਲ ਨਾਲ ਤਾਂ ਤੁਹਾਨੂੰ ਕੁਛ ਸਮਝ ਲੱਗੀ ਹੋਊਗੀ ਇਹਦੇ ਵਿੱਚੋਂ। ਚੰਗਾ ਜੋ ਵੀ ਤੁਹਾਨੂੰ ਚੰਗਾ ਲੱਗੇ ਤੁਸੀਂ ਉਹਦੇ ਬਾਰੇ ਸੋਚ ਸਕਦੇ ਆ। ਸੋ ਬਹੁਤ ਧੰਨਵਾਦ ਸਾਰਿਆਂ ਦਾ।
ਅਖੀਰ ਦੇ ਵਿੱਚ ਇੱਕ ਮੈਂ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਸਿੱਖ ਧਰਮ ਨੂੰ ਮੰਨਦੇ ਹੋ, ਹਿੰਦੂ ਧਰਮ ਨੂੰ ਮੰਨਦੇ ਹੋ, ਬਹੁਤ ਸਾਰੇ ਜਿਹੜੇ ਇਹ ਵੀਡੀਓ ਦੇਖਣਗੇ ਉਹ ਸਿੱਖ ਧਰਮ ਨੂੰ ਮੰਨਣ ਵਾਲੇ ਹੋਣਗੇ।
ਜੀ ਜੀ
ਸਹੀ ਚੀਜ਼ ਸੋਚੋ, ਪੋਜ਼ਿਟਿਵ ਸੋਚੋ, ਜੋ ਤੁਹਾਡੇ ਧਰਮ ਨੂੰ ਅੱਗੇ ਲਿਜਾਂਦਾ, ਜੋ ਧਰਮ ਤੁਹਾਡੇ ਧਰਮ ਦੇ ਉੱਪਰ ਧੱਬਾ ਲਾਉਂਦਾ, ਉਹ ਚੀਜ਼ ਨਾ ਸੋਚੋ।
ਹਮ, ਜੀ। ਸੋ ਠੀਕ ਹੈ ਜੀ, ਤੁਹਾਨੂੰ ਇੱਕ ਵਾਰ ਫੇਰ ਬੇਨਤੀ ਹੈ ਇਹ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਤਾਂ ਕਿ ਅਸੀਂ ਵੀ ਕੁਛ ਸਾਨੂੰ ਉਤਸ਼ਾਹ ਮਿਲਦਾ ਰਹੇ, ਤਾਂ ਅੱਗੇ ਤੋਂ ਤੁਹਾਡੇ ਲਈ ਇੱਦਾਂ ਹੀ ਵੀਡੀਓ ਲੈ ਕੇ ਆਉਂਦੇ ਰਿਹਾ ਕਰੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।